ਬਾਬਾ ਬੁੱਢਾ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਨਤਮਸਤਕ ਹੋ ਕੇ ਅਸ਼ੀਰਵਾਦ ਲਿਆ, ਕਿਉਂਕਿ ਇਲੈਕਸ਼ਨ ਤੋਂ ਬਾਅਦ ਅਸੀਂ ਪਹਿਲੇ ਦਿਨ ਅਜਨਾਲੇ ਪਹੁੰਚੇ ਹਾਂ ਔਰ ਉਸ ਤੋਂ ਬਾਅਦ ਜਿਹੜਾ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ, ਸਾਬਕਾ ਸਾਡੇ ਐਮਐਲਏ ਨੇ, ਔਰ ਕੰਵਰ ajnala ਜੀ, ਇਹਨਾਂ ਵੱਲੋਂ ਇੱਕ ਛੋਟੀ ਜਿਹੀ ਵਰਕਰ ਮੀਟਿੰਗ ਰੱਖੀ ਗਈ ਸੀ ਤਾਂ ਕਿ ਪਿੰਡਾਂ ਦੇ ਲੋਕਾਂ ਦੇ ਨਾਲ ਇੱਕ ਵਾਰ ਰੂਬਰੂ ਹੋਇਆ ਜਾਵੇ। ਸੋ ਅੱਜ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਵੇਖ ਕੇ ਸਾਡੇ ਮਨ ਦੇ ਵਿੱਚ ਵੀ ਇੱਕ ਬਹੁਤ ਖੁਸ਼ੀ ਆਈ, ਕਿਉਂਕਿ ਜੇ ਕੀਤੇ ਕੰਮਾਂ ਤੇ ਲੋਕ ਮੋਹਰ ਲਾਉਂਦੇ ਨੇ ਤੇ ਬਹੁਤ ਅੱਛਾ ਲੱਗਦਾ ਹੈ। ਸੋ ਇਸ ਪਵਿੱਤਰ ਧਰਤੀ ਦੇ ਉੱਤੇ ਜਿੱਥੋਂ ਅਸੀਂ ਹਮੇਸ਼ਾ ਹੀ ਨਤਮਸਤਕ ਹੋ ਕੇ ਗਏ ਹਾਂ ਔਰ ਹਮੇਸ਼ਾ ਹੀ ਆਸ਼ੀਰਵਾਦ ਲਿਆ ਔਰ ਹਮੇਸ਼ਾ ਹੀ ਪਰਮਾਤਮਾ ਨੇ ਮਿਹਰ ਭਰਿਆ ਹੱਥ ਰੱਖਿਆ, ਤੋ ਅੱਜ ਵੀ ਅਸੀਂ ਜਿਹੜੀ ਸ਼ੁਰੂਆਤ ਹੋਈ ਆ ਉਹ ਬੜੀ ਪੋਜ਼ਿਟਿਵ ਹੋਈ ਹੈ। ਇੰਨਾ ਸੀਜ਼ਨ ਹੋਣ ਤੇ ਭਾਰੀ ਸੀਜ਼ਨ ਚੱਲ ਰਿਹਾ ਕਣਕ ਦਾ ਔਰ ਬਰਸਾਤ ਦਾ ਵੀ ਥੋੜਾ ਜਿਹਾ ਮੌਸਮ ਬਣਿਆ, ਲੋਕ ਆਪਣੇ ਕੰਮਾਂ 'ਚ ਵੀ ਲੱਗੇ, ਪਰ ਉਹਦੇ ਬਾਵਜੂਦ ਵੱਡੀ ਤਾਦਾਦ ਦੇ ਵਿੱਚ ਵਰਕਰ ਸਾਡਾ ਜਿਹੜਾ ਉਹ ਪਹੁੰਚੇ।
ਕੀ ਮੰਗਾਂ ਰੱਖੀਆਂ ਭਾਜੀ ਅੱਜ ਇਹਨਾਂ ਨੇ?
ਮੰਗ ਇਹਨਾਂ ਨੇ ਕੋਈ ਨਹੀਂ ਰੱਖੀ। ਇਹਨਾਂ ਨੇ ਇੱਕੋ ਗੱਲ ਕਹੀ ਹੈ ਵੀ ਜੋ ਕਿਹਾ ਸੀ ਤੁਸੀਂ ਕਰਤਾ। ਵੱਡੀ ਗੱਲ ਇਹਨਾਂ ਨੇ ਰਮਦਾਸ ਨੂੰ ਜਿਹੜਾ ਫੋਰ ਲੇਨ ਆ ਰਹੀ ਹੈ,
ਜੇਕਰ ਦੁਬਾਰਾ ਤੁਸੀਂ ਐਮਪੀ ਬਣਨ ਜਾ ਰਹੇ ਹੋ ਉਸ ਬਾਰੇ।
ਮੈਂ ਦੱਸਣ ਲੱਗਾ ਜੀ, ਜਿਹੜੀ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਇਸ ਗੱਲ ਦਾ ਸ਼ੁਕਰੀਆ ਕੀਤਾ ਕਿ ਜਿਹੜਾ ਅਸੀਂ ਤੁਹਾਨੂੰ ਪਹਿਲਾਂ ਚੁਣ ਕੇ ਭੇਜਿਆ, ਤੁਸੀਂ ਆਪਣੇ ਵਾਅਦੇ ਮੁਤਾਬਕ ਖਰੇ ਉਤਰੇ। ਇੱਕ ਤਾਂ ਕਿਸਾਨ ਮਜ਼ਦੂਰ ਸੰਘਰਸ਼ ਨੂੰ ਉਹਨਾਂ ਨੇ ਰੈਕੋਗਨਾਈਜ਼ ਕੀਤਾ ਵੀ ਸਾਨੂੰ ਚੰਗਾ ਲੱਗਾ ਕਿ ਸਾਡਾ ਐਮਪੀ ਇੱਕ ਸਾਲ ਤੱਕ ਸਾਡੀ ਲੜਾਈ ਲੜਦਾ ਰਿਹਾ, ਭਾਵੇਂ ਗੋਸਲਾ ਸਾਰੇ ਨਾ ਪਹੁੰਚ ਸਕਦੇ ਨੇ ਪਰ ਮੈਂਬਰ ਪਾਰਲੀਮੈਂਟ ਅੰਮ੍ਰਿਤਸਰ ਦਾ ਪਹੁੰਚਿਆ। ਦੂਸਰੇ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਆਪਾਂ ਨੇ ਉਦੋਂ ਘੁਸਪੈਠੀਆ ਫੜਿਆ, ਉਹਦਾ ਜ਼ਿਕਰ ਕੀਤਾ ਕਿ ਸ਼ਾਬਾਸ਼ ਵੀ ਇਹੋ ਜਿਹੇ ਸਾਡੇ ਬਹਾਦਰ ਪੰਜਾਬੀਆਂ ਦੀ ਜਿਹੜੀ ਤੁਸੀਂ ਪੱਗ ਆ ਉਹ ਉੱਚੀ ਕੀਤੀ ਸਾਡੀ ਤੁਸੀਂ ਉੱਥੇ ਉਸ ਸਮੇਂ ਤੇ ਜਦੋਂ ਲੋੜ ਸੀ ਸਾਨੂੰ ਦੇਸ਼ 'ਚ ਪਾਰਲੀਮੈਂਟ ਦੇ ਵਿੱਚ ਘੁਸਪੈਠੀਏ ਵੜੇ। ਤੀਸਰੀ ਗੱਲ ਉਹਨਾਂ ਨੇ ਗੁਰੂ ਰਾਮਦਾਸ ਜੀ ਦੀ ਧਰਤੀ ਨੂੰ ਜਿਹੜੀ 4 ਲੇਨ ਅੰਮ੍ਰਿਤਸਰ ਤੋਂ ਆ ਰਹੀ 274 ਕਰੋੜ ਦਾ ਪ੍ਰੋਜੈਕਟ ਸੀ, ਉਹਦੇ ਵਾਸਤੇ ਉਹਨਾਂ ਨੇ ਧੰਨਵਾਦ ਕੀਤਾ ਵੀ ਕੱਲੇ ਕੱਲੇ ਪਿੰਡ ਦੇ ਵਿੱਚ ਹਰ ਬੰਦੇ ਨੂੰ ਇਹਦਾ ਫਾਇਦਾ ਹੋਇਆ, ਹਰ ਜ਼ਿਮੀਂਦਾਰ ਦੀ ਜ਼ਮੀਨ ਦਾ ਰੇਟ 7 ਤੋਂ ਲੈ ਕੇ 10 ਲੱਖ ਰੁਪਇਆ ਪ੍ਰਤੀ ਏਕੜ, ਉੱਥੇ ਜਿੱਥੇ ਕੋਈ ਜ਼ਮੀਨ ਪੁੱਛਦਾ ਨਹੀਂ ਸੀ ਉਹਦਾ ਰੇਟ ਜਿਹੜਾ ਉਹ ਵਧਿਆ ਵਾ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਲੋਕਾਂ ਨੇ ਬਹੁਤ ਤਾਰੀਫ ਕੀਤੀ ਔਰ ਮੈਨੂੰ ਬੜਾ ਚੰਗਾ ਲੱਗਾ। ਔਰ ਉਹਨਾਂ ਨੇ ਕਿਹਾ ਕਿ ਬਾਕੀ ਜਿਹੜੇ ਅੱਗੇ ਆਉਣ ਵਾਲੇ ਜਿਹੜੇ ਸਾਡੇ ਪ੍ਰੋਜੈਕਟ ਅੱਗੇ ਧਿਆਨ 'ਚ ਨੇ, ਕਿਉਂਕਿ ਪਾਰਲੀਮੈਂਟ ਦੇ ਵਿੱਚ ਸਾਰੀਆਂ ਚੀਜ਼ਾਂ ਮੈਂ ਡਿਸਕਸ ਕਰ ਚੁੱਕਾ ਔਰ ਉਹਨਾਂ ਦੇ ਕੰਮ ਸ਼ੁਰੂ ਆ ਔਰ ਪਾਈਪਲਾਈਨ ਦਾ ਮਤਲਬ ਉਹਦਾ ਵਾਰੀ-ਵਾਰੀ ਸਾਰੇ ਹੋ ਜਾਣੇ ਆ, ਜਿੱਦਾਂ ਰਮਦਾਸ ਦੇ ਪਲੇਟਫਾਰਮ ਦੀ ਗੱਲ ਹੈ ਔਰ ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਔਰ ਮੈਂ ਰਮਦਾਸ ਤੋਂ ਲੈ ਕੇ ਕਰਤਾਰਪੁਰ ਸਾਹਿਬ ਦਾ ਜਿਹੜੀ ਸੜਕ 4 ਲੇਨ ਹੈ ਉਹ ਵੀ ਹੁਣ ਜਿਹੜੀ ਆ ਉਹ ਬਣੇਗੀ, ਕਿਉਂਕਿ ਜਿਹੜੇ ਉੱਥੇ ਸਾਡੇ ਲਾਗੇ ਭਾਜਪਾ ਦੇ ਐਮਪੀ ਸੀ, ਉਹ ਕਦੀ ਆਏ ਨਹੀਂ, ਇਸ ਕਰਕੇ ਉੱਥੇ ਕੰਮ ਕੋਈ ਨਹੀਂ ਹੋਇਆ ਗੁਰਦਾਸਪੁਰ 'ਚ, ਭਾਵੇਂ ਕਿ ਬੀਜੇਪੀ ਦੀ ਗਵਰਨਮੈਂਟ ਉੱਪਰ ਸੀ, ਬੀਜੇਪੀ ਦਾ ਐਮਪੀ ਹੇਠਾਂ ਸੀ, ਪਰ ਜਿੰਨਾ ਚਿਰ ਮੈਂਬਰ ਪਾਰਲੀਮੈਂਟ ਜਾਗਦਾ ਨਹੀਂ ਹੋਊਗਾ, ਹਿੰਮਤ ਕਰਨ ਵਾਲਾ ਨਹੀਂ ਹੋਊਗਾ, ਬੋਲਣ ਵਾਲਾ ਨਹੀਂ ਹੋਊਗਾ, ਲੜਾਈ ਲੜਨ ਵਾਲਾ ਨਹੀਂ ਹੋਊਗਾ, ਓਨਾ ਚਿਰ ਸਰਕਾਰ ਵੀ ਧਿਆਨ ਨਹੀਂ ਦਿੰਦੀ। ਸੋ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਉਹਦੇ ਵਾਸਤੇ ਲੋਕਾਂ ਦੇ ਵਿੱਚ ਭਾਰੀ ਖੁਸ਼ੀ ਸੀ। ਔਰ ajnala ਸਾਹਿਬ ਨੇ ਜਿਹੜਾ ਸੰਬੋਧਨ ਕਰਦੇ ਹੋਏ ਇਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ, ਵਿਸਥਾਰ ਦੇ ਨਾਲ ਸਾਰੀ ਗੱਲਬਾਤ ਜਿਹੜੀ ਪਿਛਲੀ ਸਰਕਾਰ ਨੂੰ ਲੈ ਕੇ, ਜਿਹੜੀ ਹੁਣ ਜਿਹੜੀ ਸਰਕਾਰ ਉਹਦੇ ਤੇ ਚਰਚਾ ਕੀਤੀ ਔਰ ਜਿਹੜੇ ਹਾਲਾਤ ਨੇ ਪੰਜਾਬ ਦੇ ਉਹਨਾਂ ਨੂੰ ਲੈ ਕੇ ਲੋਕਾਂ ਨੂੰ ਅਸੀਂ ਲਾਮਬੰਦ ਕੀਤਾ। ਔਰ ਦੂਜੀ ਗੱਲ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਕੇਂਦਰ 'ਚ ਸਰਕਾਰ ਜਿਹੜੀ ਇਸ ਵੇਲੇ ਚੱਲ ਰਹੀ ਹੈ, ਤਾਨਾਸ਼ਾਹੀ ਦੀ ਸਰਕਾਰ ਹੈ, ਜਿਹੜੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਕਨਸਟੀਟਿਊਸ਼ਨ ਹੈ ਉਹਨੂੰ ਖਤਮ ਕਰਨ ਦੀ ਉਹਨਾਂ ਨੇ ਧਾਈਆ ਕੀਤਾ। ਉਹਨੂੰ ਬਚਾਉਣ ਵਾਸਤੇ ਅਸੀਂ ਸਾਰਿਆਂ ਨੇ ਲੋਕਾਂ ਨੂੰ ਹੋਕਾ ਦਿੱਤਾ ਹੈ ਕਿ ਪੰਜਾਬੀ ਜ਼ੁਲਮ ਦੇ ਵਿਰੁੱਧ ਖੜਦੇ ਨੇ। ਇਸ ਵੇਲੇ ਜ਼ੁਲਮ ਬਹੁਤ ਵੱਡਾ ਹੋ ਰਿਹਾ, ਇਹਦਾ ਵਾਸਤੇ ਪੰਜਾਬੀ ਹੀ ਮਿਸਾਲ ਬਣ ਔਰ ਪੰਜਾਬੀਆਂ ਹੀ ਮਿਸਾਲ ਅੱਗੇ ਬਣਾਈ ਹੈ ਵੀ ਇੱਕ ਸਾਲ ਧਰਨੇ ਤੋਂ ਬਾਅਦ ਤਿੰਨ ਕਾਲੇ ਕਾਨੂੰਨ ਪਹਿਲੀ ਵਾਰੀ ਹੈ ਕਿ ਇੰਨੇ ਡਿਕਟੇਟਰ ਬੰਦੇ ਤਾਨਾਸ਼ਾਹ ਨੂੰ ਜਿਹੜਾ ਪਿਛਾਂਹ ਮੁੜਨਾ ਪਿਆ ਤੇ ਉਹਦਾ ਗੁੱਸਾ ਅਜੇ ਤੱਕ ਜਿਹੜਾ ਉਹ ਪੰਜਾਬੀਆਂ ਪ੍ਰਤੀ ਠੰਡਾ ਨਹੀਂ ਹੋ ਰਿਹਾ। ਸੋ ਸਾਡੇ ਜਿਹੜੇ ਮਣੀਪੁਰ ਘਟਨਾ ਵਾਪਰੀ ਸੀ ਉਹਦੇ ਬਾਰੇ ਵੀ ਜ਼ਿਕਰ ਹੋਇਆ ਔਰ ਉਹਦੇ ਤੇ ਲੋਕਾਂ ਨੇ ਬਹੁਤ ਗੁੱਸਾ ਆ ਸਾਡੇ ਸਾਰੇ ਵਰਗਾਂ ਦੇ ਵਿੱਚ, ਜਿਸ ਤਰੀਕੇ ਦੇ ਨਾਲ ਉੱਥੇ ਲੋਕਾਂ ਦੇ ਨਾਲ ਤਸ਼ੱਦਦ, ਸਾਡੀਆਂ ਧੀਆਂ ਭੈਣਾਂ ਨਾਲ ਤਸ਼ੱਦਦ ਹੋਇਆ, ਉਹਦਾ ਗੁੱਸਾ ਵੀ ਲੋਕਾਂ ਦੇ ਮਨ 'ਚ ਵੇਖਣ ਨੂੰ ਮਿਲਿਆ।
ਔਜਲਾ ਸਾਹਿਬ, ਕਿਹਦੇ ਨਾਲ ਕੰਪੀਟੀਸ਼ਨ ਸਮਝਦੇ ਹੋ ਜੀ ਇਸ ਵੇਲੇ ਤੁਹਾਡੇ? ਜੇ ਬੀਜੇਪੀ ਤੇ ਅਕਾਲੀ ਦਲ ਵੱਖਰਾ ਵੱਖਰਾ ਲੜਨ ਲੱਗੀ ਆ, ਆਮ ਆਦਮੀ ਪਾਰਟੀ ਵੀ ਧਿਰ ਚ ਆ ਗਈ ਆ, ਇਸ ਵੇਲੇ ਕੰਪੀਟੀਸ਼ਨ ਕਿਹਦੇ ਨਾਲ ਮੰਨਦੇ ਜੇ ਤੁਸੀਂ ਇਸ ਅੰਮ੍ਰਿਤਸਰ ਦੇ ਵਿੱਚ?
ਤੁਸੀਂ ਉਹਨਾਂ ਦੀਆਂ ਬਾਈਟ ਸੁਣ ਲਿਆ ਕਰੋ ਤੇ ਜਿਹਦੇ ਬਾਰੇ ਉਹ ਕਹਿੰਦੇ ਉਹਨਾਂ ਦੇ ਹਿਸਾਬ ਨਾਲ ਉਹਦੇ ਬਾਰੇ ਉਹਨਾਂ ਦਾ ਕੰਪੀਟੀਸ਼ਨ ਹੈ। ਸੋ ਮੈਂ ਕਿਸੇ ਨੂੰ ਇਹਦੇ ਬਾਰੇ ਕੋਈ, ਕਿਉਂਕਿ ਗੁਰੂ ਦੇ ਨਹੀਂ ਪਵਿੱਤਰ ਸ਼ਹਿਰ 'ਚ ਵੱਸਦੇ ਆ, ਸੱਚ ਦੇ ਸਾਥੀ ਆ ਔਰ ਸਾਨੂੰ ਤੇ ਅੱਛਾ ਲੋਕਾਂ ਦਾ ਹੰਗਾਰਾ ਹੈ, ਪਰ ਮੈਂ ਸਮਝਦਾ ਕਿ ਮੁਕਾਬਲਾ ਤੈਅ ਲੋਕਾਂ ਨੇ ਕਰਨਾ ਹੈ। ਮੈਂ ਕੋਈ ਨਜੂਮੀ ਦੀ ਭੂਮਿਕਾ ਨਹੀਂ ਨਿਭਾ ਸਕਦਾ ਕਿਉਂਕਿ ਮੈਂ ਤੇ 10, 20, 50, 100 ਬੰਦੇ ਨੂੰ ਮਿਲੂੰਗਾ। 25 ਲੱਖ ਬੰਦੇ ਦੀ ਗੱਲ ਹੈ, ਜਿਸ 16 ਲੱਖ ਦੇ ਕਰੀਬ ਵੋਟਰ ਹੈ। ਸੋ ਇਹ ਜਿਹੜੀ ਚੀਜ਼ ਹੈ ਇਹ ਤੁਸੀਂ ਸਗੋਂ ਲੋਕਾਂ 'ਚ ਜਾ ਕੇ ਜ਼ਿਆਦਾ ਜੱਜ ਕਰ ਸਕਦੇ ਹੋ।
ਨਸ਼ੇ ਨੂੰ ਲੈ ਕੇ ਸਰਕਾਰ ਤੇ ਸਵਾਲ ਖੜੇ ਹੁੰਦੇ ਨੇ। ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕੈਬਨਿਟ ਮੰਤਰੀ ਨੇ, ਉਹਨਾਂ ਦਾ ਵਿਰੋਧ ਹੋਇਆ ਹੈ। ਇੱਕ ਬੀਬੀ ਵੱਲੋਂ ਉਹਨਾਂ ਨੂੰ ਪੁੱਛਿਆ ਗਿਆ ਹੈ ਨਸ਼ੇ ਨੂੰ ਲੈ ਕੇ ਕਿ ਉਹਨਾਂ ਦਾ ਪੁੱਤ ਨਸ਼ਾ ਕਰਦਾ ਹੈ, ਕੀ ਕੀਤਾ ਜਾਵੇ? ਤਾਂ ਅੱਗੋਂ ਖੁੱਡੀਆਂ ਸਾਹਿਬ ਕਹਿੰਦੇ ਆ ਕਿ ਉਹਨੂੰ ਘਰ ਬਿਠਾ ਲਓ। ਤੁਹਾਡਾ ਕੀ ਰਿਐਕਸ਼ਨ ਹੈ ਇਸ ਤੇ?
ਦੇਖੋ, ਅਸੀਂ ਵੀ ਰਹੇ ਹਾਂ ਸਰਕਾਰ 'ਚ, ਮੈਂ ਫੜ ਫੜ ਕੇ ਦਾਖਲ ਕਰਾਏ ਸੀ ਲਿਜਾ ਕੇ ਆਪ, ਐਂਬੂਲੈਂਸਾਂ ਭਰ ਭਰ ਕੇ ਬੱਚੇ ਦਾਖਲ ਕਰਾਏ ਸੀ ਔਰ ਆਪਣੀ ਸਰਕਾਰ ਨੂੰ ਆਪਾਂ ਕਟਹਿਰੇ 'ਚ ਖੜਾ ਕੀਤਾ ਸੀ। ਇਹਨਾਂ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਜੀ ਨੇ ਬੜਾ ਠੋਕ ਕੇ ਕਿਹਾ ਕਿ ਰਾਘਵ ਚੱਢਾ ਜਿਹੜਾ ਉਹ ਨਸ਼ਾ ਵਿਕਾ ਰਿਹਾ, ਉਹਦੇ ਲੱਗੇ ਅਫਸਰ ਜਿਹੜੇ ਆ ਉਹ ਪੰਜਾਬ 'ਚ ਸਾਡੇ ਖਾਸ ਕਰ ਅੰਮ੍ਰਿਤਸਰ ਦਾ ਬੇੜਾ ਗਰਕ ਕਰ ਰਿਹਾ। ਕੀ ਕੁਲਦੀਪ ਧਾਲੀਵਾਲ ਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ ਕਿ ਪਿੰਡਾਂ ਦੇ ਵਿੱਚ ਨਸ਼ੇ ਦੀ ਕਿੰਨੀ ਭਰਮਾਰ ਹੈ? ਤੇ ਕਹਿੰਦੇ ਸੀ ਅਸੀਂ ਇੱਕ ਦਿਨ 'ਚ ਖਤਮ ਕਰ ਦੇਣਾ, ਦੂਣਾ ਤੀਣਾ ਨਸ਼ਾ ਹੋਇਆ ਪਿੰਡਾਂ ਦੇ ਵਿੱਚ। ਉਹਨਾਂ ਨੂੰ ਬਜਾਏ ਕਿਸੇ ਗਰੀਬ ਨੂੰ ਚੈੱਕ ਕਰਨ ਦੀ ਬਜਾਏ ਇੱਕ ਜਿਹੜੀ ਆਸ਼ਾ ਵਰਕਰ ਟਾਈਪ ਕੁੜੀ ਹੈ ਜਿਹੜੀ ਛੋਟੀ, ਜਿਹੜੀ ਪੰਜ ਜਿਹਨੂੰ 200-300 ਰੁਪਇਆ, 100 ਰੁਪਇਆ ਮੇਰਾ ਦਿਹਾੜੀ ਨਹੀਂ ਉਹਨੂੰ ਮਿਲਦੀ ਕਰੇ, 500-700 ਰੁਪਇਆ ਮਹੀਨਾ ਮਿਲਦਾ, ਉਹ ਵਿਚਾਰੀ ਜਿਹੜੀ ਰੋਟੀਆਂ ਬਣਾਉਣ ਵਾਲੀ, ਉਹਦੀਆਂ ਸਬਜ਼ੀਆਂ ਚੈੱਕ ਕਰਦੇ ਫਿਰਦੇ ਆ। ਜਿਹੜਾ ਨਸ਼ਾ ਵਾ ਉਹ ਤੁਸੀਂ ਚੈੱਕ ਨਹੀਂ ਜੀ ਕਰਦੇ, ਉਹਦੇ ਤੇ ਤੁਹਾਡੀ ਜ਼ਬਾਨ ਬੰਦ ਹੈ। ਅੱਜ ਰੇਤਾ ਇੰਨੀ ਮਹਿੰਗੀ ਵਿਕਣ ਡਈ ਹੈ, ਕੁਲਦੀਪ ਧਾਲੀਵਾਲ ਦੱਸ ਸਕਦੇ ਨੇ। ਇਹ ਤੇ ਮਤਲਬ ਅੱਖਾਂ ਬੰਦ ਕਰਕੇ ਬੈਠੇ ਨੇ। ਅੰਮ੍ਰਿਤਸਰ ਚ ਕਾਰਪੋਰੇਸ਼ਨ ਹੈ ਨਹੀਂ, ਸਰਪੰਚਾਂ ਦੀਆਂ ਇਲੈਕਸ਼ਨਾਂ ਮੁੱਕੀਆਂ ਨੂੰ ਟਾਈਮ ਹੋ ਗਿਆ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀਆਂ ਹੈ ਨਹੀਂ। ਅਨ ਐਲਾਨੀ ਹੋਈ ਤਾਨਾਸ਼ਾਹ ਸਰਕਾਰ ਜੇ ਕੇਂਦਰ 'ਚ ਹੈ ਤੇ ਪੰਜਾਬ 'ਚ ਵੀ ਚੱਲਦੀ ਹੈ।
ਨਸ਼ਾ ਖਤਮ ਕਰਨ ਦਾ ਦਾਅਵਾ ਕਰਦੇ ਸੀ, ਲੱਗਦਾ ਕਿਤੇ ਖਤਮ ਹੋਇਆ? ਅੱਜ ਵੀ ਇੱਕ ਵੀਡੀਓ ਸਾਹਮਣੇ ਆਈ ਹੈ ਹੈਰੀਟੇਜ ਸਟਰੀਟ ਅੰਮ੍ਰਿਤਸਰ ਦੀ, ਨੌਜਵਾਨ ਨਸ਼ੇ 'ਚ ਝੂਮਦਾ ਹੋਇਆ ਨਜ਼ਰ ਆ ਰਿਹਾ।
ਬਿਲਕੁਲ, ਉਹ ਤੇ ਮੈਂ ਲੈ ਕੇ ਉਹਦੀ ਤੇ ਮੈਂ ਰਾਘਵ ਚੱਢੇ ਨੂੰ ਹੁਣੇ ਟਵੀਟ ਕਰਦਾ ਵੀ ਆਹ ਵੇਖ ਤੇਰੇ ਜਿਹੜੇ ਅਫਸਰਾਂ ਦਾ ਕੀ ਹਾਲ ਹੈ। ਕਿਉਂਕਿ ਨਸ਼ਾ ਜਿਹੜਾ ਵਾ, ਕੈਮੀਕਲ ਨਸ਼ਾ ਅੱਜ ਕੱਲ੍ਹ ਗਰੀਬ ਨੂੰ ਜ਼ਿਆਦਾ ਮਾਰ ਰਿਹਾ। ਜਿਹੜਾ ਪਹਿਲਾਂ ਪਾਕਿਸਤਾਨ ਆਉਂਦਾ ਮਹਿੰਗਾ ਆ, ਉਹਦੇ ਮਹਿੰਗੇ ਘਰ ਦਾ ਬੱਚਾ, ਕਿਸੇ ਦਾ ਵੀ ਬੱਚਾ ਨਹੀਂ ਖਰਾਬ ਹੋਣਾ ਚਾਹੀਦਾ, ਪਰ ਚਲੋ ਜਦੋਂ ਕੋਈ ਪੈਸੇ ਉਹਦਾ ਇਲਾਜ ਕਰਾ ਲੂਗਾ। ਗਰੀਬ ਕਿੱਧਰ ਜਾਵੇ? ਗਰੀਬ ਦਾ ਬੱਚਾ ਜਦੋਂ ਮਤਲਬ ਪਰੇਸ਼ਾਨੀ ਦੇ ਆਲਮ 'ਚ ਫਸਦਾ, ਉਹ ਵੱਧਦਾ ਜਾਂਦਾ ਹੈ ਫਿਰ। ਸੋ ਇਹਦਾ ਜਿਹੜਾ ਡਰੱਗ ਵਾਲਾ ਆ, ਇਹ ਅਕਾਲੀ ਦਲ ਬੀਜੇਪੀ ਨੇ ਸ਼ੁਰੂ ਕੀਤਾ, ਉਹਨਾਂ ਨੇ ਨਰਸਰੀ ਲਾਈ, ਉਹ ਵੱਧਦਾ ਵੱਧਦਾ ਅੱਜ ਇਸ ਕਦਰ ਮਤਲਬ ਜੀ ਦਾ ਜੰਜਾਲ ਬਣ ਗਿਆ। ਤੇ ਉਹ ਦੂਸਰੀ ਗੱਲ ਹੈ ਕਿ ਮਨਸ਼ਾ ਨਹੀਂ ਹੈਗੀ ਸਰਕਾਰ ਦੀ ਕਲੀਅਰ ਨਾ। ਕੈਪਟਨ ਸਾਹਿਬ ਵੇਲੇ ਕੈਪਟਨ ਸਾਹਿਬ ਨੇ ਗੁਟਕਾ ਖਾ ਕੇ ਸਹੁੰ ਖਾਧੀ ਸੀ, ਪਰ ਉਹ ਵੇਖ ਲਓ ਅੱਜ ਉਹਨਾਂ ਦਾ ਕੀ ਹਾਲ ਹੋਇਆ। ਕੈਪਟਨ ਸਾਹਿਬ ਦਾ ਆਪਣੀ ਇਲੈਕਸ਼ਨ ਵੀ ਹਾਰ ਗਏ। ਉਹ ਹਾਲ ਇਹਨਾਂ ਦਾ ਹੋਣਾ ਹੁਣ ਅੱਗੇ।
ਠੀਕ ਹੈ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਹਲੋਂ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
ਡਾਕਟਰ ਅਮਨਦੀਪ ਕੌਰ ਪਲਾਸਟਿਕ, ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, 3 ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ 400 ਰੁਪਏ 'ਚ, ਥ੍ਰੈਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, 3D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.